ਹੈਲੋ ਸਟੂਡੈਂਟਸ, ਬੱਚਿਓ, ਅੱਜ ਅਸੀਂ ਐਕਟੀਵਿਟੀ ਕਰਾਂਗੇ ਵੱਖ-ਵੱਖ ਕੋਣਾਂ ਦੀਆਂ ਕਿਸਮਾਂ ਬਾਰੇ। ਅਸੀਂ ਵਾਰੀ-ਵਾਰੀ ਕਿਸਮਾਂ ਨੂੰ ਡੈਮੋਨਸਟ੍ਰੇਟ ਕਰਾਂਗੇ। ਤਿਆਰ ਹੋ ਜੀ?
ਹਾਂਜੀ ਮੈਮ।
ਸਭ ਤੋਂ ਪਹਿਲੀ ਜਿਹੜੀ ਹੈ ਕੋਣ ਦੀ ਕਿਸਮ ਆ ਨਿਊਣ ਕੋਣ। ਨਿਊਣ ਕੋਣ, ਜ਼ੀਰੋ ਡਿਗਰੀ ਤੋਂ ਲੈ ਕੇ ਨੱਬੇ ਡਿਗਰੀ ਦੇ ਵਿੱਚ ਬਣੇ ਕੋਣ ਨੂੰ ਨਿਊਣ ਕੋਣ ਆਖਿਆ ਜਾਂਦਾ ਹੈ। ਸਾਡੇ ਕੋਲ ਦੂਸਰੀ ਕਿਸਮ ਹੈ ਸਮਕੋਣ। ਸਮਕੋਣ, ਨੱਬੇ ਡਿਗਰੀ ਤੇ ਜਿਹੜਾ ਕੋਣ ਬਣਦਾ ਹੈ, ਉਹਨੂੰ ਅਸੀਂ ਸਮਕੋਣ ਆਖਦੇ ਹਾਂ। ਸਮਕੋਣ ਤੋਂ ਬਾਅਦ ਕਿਸਮ ਹੈ ਅਧਿਕ ਕੋਣ। ਨੱਬੇ ਡਿਗਰੀ ਤੇ ਇੱਕ ਸੌ ਅੱਸੀ ਡਿਗਰੀ ਦੇ ਵਿਚਕਾਰ ਬਣੇ ਕੋਣ ਨੂੰ ਅਧਿਕ ਕੋਣ ਆਖਿਆ ਜਾਂਦਾ ਹੈ। ਅਧਿਕ ਕੋਣ ਤੋਂ ਬਾਅਦਲੀ ਕਿਸਮ ਹੈ ਜੀ ਸਰਲ ਕੋਣ। ਸਰਲ ਕੋਣ ਇੱਕ ਸੌ ਅੱਸੀ ਡਿਗਰੀ ਦੇ ਕੋਣ ਨੂੰ ਆਖਿਆ ਜਾਂਦਾ ਹੈ ਜੀ। ਅਗਲੀ ਕਿਸਮ ਹੈ ਜੀ ਰਿਫਲੈਕਸ ਕੋਣ। ਇੱਕ ਸੌ ਅੱਸੀ ਡਿਗਰੀ ਤੇ ਤਿੰਨ ਸੌ ਸੱਠ ਡਿਗਰੀ ਦੇ ਵਿਚਕਾਰ ਬਣੇ ਕੋਣਾਂ ਨੂੰ ਰਿਫਲੈਕਸ ਕੋਣ ਆਖਿਆ ਜਾਂਦਾ ਹੈ ਜੀ। ਇਹ ਹਨ ਜੀ ਵੱਖ-ਵੱਖ ਕੋਣਾਂ ਦੀਆਂ ਕਿਸਮਾਂ। Thank you students.